ਮੇਰੀ ਗੱਲ ਸੁਣਿਓ, ਕੰਗੇ ਦਾ ਦੰਦਾ ਟੁੱਟ ਗਿਆ, ਲਿਆਉਣਾ ਪਊਗਾ ਅੱਜ।
ਅੱਛਾ।
ਹਾਂ।
ਫਿਰ ਇੱਕ ਦੰਦੇ ਦਾ ਕੀ ਹੈ ਯਾਰ, ਤੂੰ ਐਂ ਚਲਾ ਲੈ ਕੰਮ ਫਿਰ ਕਿੰਦੇ।
ਦੰਦੀ ਆਖਰੀ ਰਹਿੰਦਾ ਸੀ।
ਅੱਛਾ। ਚੱਲ ਲੈ ਆਵਾਂਗੇ ਫਿਰ ਤਾਂ ਹੁਣ ਸਰਦੇ ਨੂੰ।
ਲਿਆਉਣਾ ਤਾਂ ਪਊਗਾ।
ਕਮਾਲ ਹੋ ਗਈ ਸੋਡੇ ਵਾਲੀ ਬਾਈ, ਇੱਕੋ ਹੀ ਦੰਦੇ ਨਾਲ ਸਾਰੀ ਜਾਂਦੇ ਸੀ।
ਹਾਂ ਭੈਣੇ, ਵਧੀਆ ਪੈਂਦਾ ਤੇ ਸਿਰ ਇੱਕ ਦੰਦੇ ਨਾਲ।
ਅੱਛਾ,
ਹਾਂ।
ਨਾ ਵੀ।
ਫਿਰ ਜੇ ਹੁਣ ਵੀ ਸਰਦਾ ਭਾਬੀ ਸਾਰ ਲੈ।
ਨਾ ਹੁਣ ਸਰਦਾ ਨਹੀਂ ਭੈਣੇ, ਇੱਕ ਵੀ ਨਹੀਂ ਦੰਦਾ ਰਿਹਾ ਨਾ।
ਅੱਛਾ।
ਹਾਂ।
ਇਹ ਨੁਕਸਾਨ ਤੇ ਨੁਕਸਾਨ, ਨੁਕਸਾਨ ਤੇ ਨੁਕਸਾਨ ਸਾਲੇ। ਐ ਯਾਰ, ਹੁਣ ਗੰਗਾ ਲਿਆ ਲੈ, ਬਾਹਲੇ ਪੈਸਿਆਂ ਦੀ ਲੱਗੋ ਲੱਗ ਹੈਗੀ। ਇੱਕ ਆ ਮੇਰੇ ਦੰਦ ਵਾਲਾ ਕੰਮ ਹੋ ਗਿਆ, ਇਹ ਤੇ ਵੀ ਖਰਚਾ ਖੜਾ ਹੋ ਗਿਆ ਲੈ।
ਕਿਉਂ, ਦੰਦ ਵਾਲਾ ਕਿਵੇਂ ਬਾਈ, ਕੀ ਹੋ ਗਿਆ?
ਦੰਦ ਵਾਲਾ ਕੀ ਹੋਣਾ ਸੀਗਾ, ਦੰਦ ਖਰਾਬ ਹੋ ਰਿਹਾ ਹੈ, ਇੱਕ ਦੰਦ ਖਰਾਬ ਹੋ ਰਿਹਾ ਹੈ।
ਹੂੰ।
ਹੋਰ
ਫਿਰ ਨਾ ਦਿਖਾ ਫਿਰ ਡਾਕਟਰ ਨੂੰ।
ਫਿਰ ਕਢਾ ਦੇ ਭਰਾ।
ਹੋਰ
ਦਿਖਾਇਆ ਤੀ ਡਾਕਟਰ ਨੂੰ ਤਾਂ, ਮੈਂ ਮੈਂ ਤਾਂ ਜਾਇਆ ਲੁਧਿਆਣੇ ਤੱਕ।
ਅੱਛਾ, ਕੀ ਕਹਿੰਦਾ ਫਿਰ?
ਹੂੰ। ਉਹ ਕਹਿੰਦਾ ਕੱਢਣਾ ਪਊਗਾ,
ਫਿਰ ਕਢਾ ਦੇ ਤਾਂ ਕੱਢਣਾ ਤਾਂ ਪਊਗੀ ਹੁਣ।
ਕੱਢਣਾ ਪਊ ਕਹਿੰਦਾ।
ਹਾਂ।
ਲੈ ਫਿਰ ਕਢਾ ਦੇ ਬਾਈ।
ਕਢਾ ਕਹਿੰਦਾ ਹਜ਼ਾਰ ਰੁਪਏ ਮੰਗਦਾ ਲੈ ਕੱਢਣ ਦਾ।
ਲੈ ਆਪਦੇ ਦੁੱਖ ਉੱਤੋਂ ਦੀ ਤਾਂ ਨਹੀਂ ਕੁਛ ਹੁੰਦਾ, ਫਿਰ ਕਢਾ ਦੇ, ਕਿੱਡੀ ਕੁ ਗੱਲ ਹੈ ਹਜ਼ਾਰ ਰੁਪਏ ਦੀ, ਹੋਰ ਦੰਦ ਖਰਾਬ ਹੋਈ ਜਾਂਦੇ ਨੇ।
ਲੈ ਭੈਣੇ, ਹਜ਼ਾਰ ਰੁਪਇਆ ਐਵੇਂ ਬਣਦਾ ਹੈ।
ਹੂੰ।
ਬਣਦਾ ਕਿੱਥੋਂ ਹਜ਼ਾਰ ਰੁਪਇਆ?
ਨਾਲੇ ਹਜ਼ਾਰ ਰੁਪਏ ਮੰਗਦਾ ਲੈ ਕੱਢਣ ਦਾ। ਮੈਂ ਉਹਨੂੰ ਨਾਲੇ ਕਿਹਾ, ਮੈਂ ਕਿਹਾ ਮੰਨਿਆ ਨਹੀਂ, ਪਰ ਮੈਂ ਕਿਹਾ ਯਾਰ ਤੂੰ ਐਂ ਕਰ, ਮਾੜਾ ਜਿਹਾ ਢਿੱਲਾ ਜਿਹਾ ਕਰ ਦੇ ਇਹਨੂੰ, ਮੈਂ ਕੱਢ ਆਪ ਲਊਂਗਾ, ਪੰਜਾਹ ਰੁਪਏ ਲੈ ਲੈ। ਮੈਂ ਕਿਹਾ ਚੱਲ ਤੂੰ। ਕਹਿੰਦਾ ਨਾ ਬਈ, ਇਹ ਨਹੀਂ ਗੱਲ ਬਣਦੀ।
ਨਾ ਲੋੜ ਹੀ ਨਹੀਂ ਪੁੱਤ ਪੈਸੇ ਲਾਉਣ ਦੀ, ਆਪੇ ਗਲ ਕੇ ਲਿਕੜ ਜੂਗਾ।
ਲੈ ਦੂਜੇ ਦੰਦ ਨਾਲ ਖਰਾਬ ਹੋ ਜਾਣਗੇ, ਤੂੰ ਇੱਕ ਦੀ ਖਾਤਰ ਤੂੰ ਲੈ ਦੱਸ ਦੇ ਕੇ ਹਜ਼ਾਰ ਰੁਪਇਆ ਕਢਾਉਣ ਦੀ ਕਰ।
ਓਏ ਮੈਂ ਕਿਹਾ ਚੱਲ ਆਪੇ ਨਿਕਲ ਜੂ,
ਵਧੀਆ ਰਾਏ ਦਿੰਦੀ ਬੇਬੇ ਵੀ, ਦੇਖ ਲੈ।
ਤੇ ਹੋਰ ਆਪੇ ਨਿਕਲ ਜੂ ਫਿਰ ਹੁਣ।
ਲੈ ਆਪੇ ਨਿਕਲ ਜੂਗਾ ਭਾਈ।
ਨਿਕਲ ਜੂ ਬਣੇ ਗਲ ਗੁਲ ਕੇ, ਨਾ ਪੈਸੇ ਦੇ
ਨਾਲੇ ਤਾਂ ਹੁਣ ਚੀਜ਼ ਕਢਾ ਕੇ ਆਈਏ, ਨਾਲੇ ਪੈਸੇ ਦੇ ਕੇ ਆਈਏ,
ਬਸ ਬਾਈ ਸੋਡਾ ਵੀ ਸਰੀ
ਕੇ ਆਈਏ।
ਐਵੇਂ ਇੰਨਾ
ਪਿਆ।
ਹੋਰ
ਖਰਚਾ ਕਰੀਏ ਪੁੱਤ ਹੈ।
ਜ਼ਰੂਰੀ ਹੈ ਕੋਈ?
ਕਾਹਨੂੰ ਬੇਬੇ ਬਾਹਲੀ ਕੰਜੂਸੀ ਵਰਤਦੇ ਹੋ, ਇੰਨੀ ਤਾਂ ਨਹੀਂ ਹੁੰਦੀ।
ਨਾਲੇ ਉਹ ਦੰਦ ਰੱਖ ਲੈਂਦੇ ਨੇ ਭੈਣੇ, ਉਹ ਲੋਟ ਕਰਕੇ ਕਿਸੇ ਦੇ ਲਾ ਲੈਂਦੇ ਨੇ।
ਹੋਰ
ਚੱਲ ਚੰਗਾ ਭਾਈ।
ਹੂੰ,
ਹੋਰ ਕਿੰਨੇ ਪੈਸੇ ਲੈ ਲੈਂਦੇ ਨੇ ਕਿਸੇ ਤੋਂ।
ਉਹ ਤਾਂ ਲੈਂਦੇ।